ਮੈਂ ਤੈਨੂੰ ਇੱਕ ਗੱਲ ਦੱਸਾਂ ਬਈ, ਜਨਾਨੀ ਦੇ ਨਾ ਜਦੋਂ ਚਾਲ ਚੱਲਣ ਬਦਲਦੇ ਨੇ, ਦੋ ਕੰਮ ਪੱਕੇ ਕਰਦੀ ਆ। ਇੱਕ ਤਾਂ ਸਿਰ ਬੰਨ੍ਹਦੀ ਆ, ਬਹਾਨੇ ਲਾਉਂਦੀ ਆ ਵੀ ਮੇਰਾ ਸਿਰ ਦੁਖਦਾ। ਇੱਕ ਚਮਕੀਲਾ ਨਹੀਂ ਕਹਿੰਦਾ ਹੁੰਦਾ, ਤੂੰ ਦਿਨ ਵਿੱਚ ਨਹਾਉਂਦੀ ਤਿੰਨ ਵਾਰੀ, ਇੱਕ ਲਾਉਂਦੀ ਤੇ ਇੱਕ ਪਾਉਂਦੀ ਨਹੀਂ, ਤੂੰ ਰਾਹ ਜਾਂਦਿਆਂ ਨੂੰ ਘੇਰ ਲਵੇਂ, ਨਜ਼ਰਾਂ ਦੇ ਤੀਰ ਚਲਾਉਂਦੀ ਨਹੀਂ।
ਹੂੰ।
ਚਮਕੀਲਾ ਤੇ ਲਾਭ ਹੀਰਾ ਕਦੇ ਝੂਠ ਨਹੀਂ ਬੋਲੇ। ਭਾਬੀ ਪਹਿਲਾਂ ਵੀ ਨਹਾਈ ਤੀ ਭਾਬੀ?
ਹਾਂ, ਦੋ ਵਾਰੀ ਨਾ ਲਈ ਪਹਿਲਾਂ।
ਲੈ ਲੈ ਲੈ, ਹਾ ਹਾਏ।
ਭੈਣ ਚੋਦ ਦੀ ਨਹਾਉਣ ਨੂੰ ਮੈਲ ਲੱਗੀ ਆ ਤੇਰੇ। ਨਹੀਂ,
ਹਾਂ।
ਬਾਹਰ ਨਿਕਲ।
ਨਾਲੇ ਤਾਂ ਗਰਮੀ ਐ।
ਓਏ ਨਹੀਂ ਨਹਾਉਣਾ, ਬਾਹਰ ਨਿਕਲ। ਚੱਲ ਬਾਹਰ।
ਆਪਾਂ ਅੰਦਰ ਚੱਲੀਏ, ਅੰਦਰ ਚੱਲੀਏ ਆਪਾਂ।
ਨਹਾਉਣ ਨੂੰ ਤੇਰੇ ਮੈਲ ਲੱਗੀ ਆ।
ਸਿਰ ਫਟਦਾ ਪਿਆ ਸੀਗਾ।
ਚੱਲ ਅੰਦਰ।
ਗਰਮੀ ਪਤਾ ਕਿੰਨੀ ਆ?
ਗਰਮੀ ਕਿੰਨੀ ਐ, ਨਾਲੇ ਹੋਰ ਕੂਲਰ ਲਾ ਲੈ। ਨਹਾਉਣ ਨੂੰ ਕਿਹਾ ਬਿੰਦੇ ਬਿੰਦੇ ਨੂੰ।
ਤੇ ਨਹਾਉਣ ਹੀ ਲੱਗੀ ਆ, ਇੱਥੇ ਕਿਹੜਾ ਕੁਛ ਹੋਰ ਕਿਤੇ ਜਾਣ ਲੱਗੀ ਆ?
ਬੰਦ ਇੱਕ ਵਾਰ।